ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਨੂੰ ਕਿ ਆਪਣੀ ਤਸੱਲੀ ਕਰਨਾ ਨਾ ਭੁੱਲਣਾ, ਕਿਤੇ ਵੀ ਸੱਜਣੋ ਖਰੀਦਦਾਰੀ ਕਰਦੇ ਜੀ। ਅੱਜ ਸੱਜਣੋ ਆਪਾਂ ਪਹੁੰਚੇ ਹਾਂ ਪਿੰਡ ਆਸਲ ਉਤਾੜ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ ਲੱਗਦੀ ਆ। ਸੱਜਣੋ ਆਪਾਂ ਘਰੇਲੂ ਫਾਰਮ ਤੇ ਇੱਕ ਪਹੁੰਚੇ ਆ, ਵਧੇਰੇ ਜਾਣਕਾਰੀ ਸਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ।
ਇੱਧਰ ਲੈਣਾ ਡੰਗੀਆਂ ਉਹਦੇ ਨਾਲ।
ਬਾਈ ਉਹਨਾਂ ਨਾਲ ਕਰਾਂਗੇ ਗੱਲਬਾਤ ਕਿ ਇਹਨਾਂ ਨਗਾਂ ਦੇ ਵਿੱਚੋਂ ਕਿਹੜਾ ਨਗ ਆਪਾਂ ਸੇਲ ਕਰਨਾ ਹੈ, ਤੇ ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ ਜਰੂਰ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਕਿੱਦਾਂ, ਠੀਕ ਏ?
ਸਤਿ ਸ਼੍ਰੀ ਅਕਾਲ ਵੀਰ ਜੀ, ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ?
ਠੀਕ ਹੈ। ਨਾਮ ਜੀ?
ਨਾ ਭਾਈ ਆਪਣਾ ਜੱਸ ਜੀ,
ਠੀਕ ਹੈ ਜੀ। ਪਿੰਡ, ਜ਼ਿਲ੍ਹਾ?
ਪਿੰਡ ਆਸਲਤਾੜ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ,
ਠੀਕ ਆ। ਮੋਬਾਈਲ ਨੰਬਰ ਆ?
ਅਠਾਨਵੇਂ ਸੱਤ ਸੱਤਰ ਸੋਲਾਂ ਦੋ ਸੌ ਪੰਜ।
ਠੀਕ ਹੈ ਜੀ। ਆਪਾਂ ਕਿਹੜਾ ਨਗ ਸੇਲ ਕਰਨਾ?
ਆਹ ਵੀਰ ਜੀ ਗਾਂ ਜੀ।
ਵੈੜ ਕਰਨੀ ਆ? ਠੀਕ ਹੈ।
ਹਾਂਜੀ ਵੈੜ।
ਕਿੰਨੇ ਦਿਨ ਹੋ ਗਏ ਬਾਈ ਜੀ ਸੂਈ ਨੂੰ?
ਵੀਰ ਜੀ ਨੂੰ ਅੱਠ ਦਿਨ ਹੋ ਗਏ ਜੀ।
ਅੱਠ ਦਿਨ ਹੋ ਗਏ ਆ।
ਹਾਂਜੀ
ਤੇ ਫਿਰ ਕੱਚਾ ਦੁੱਧ ਗਿਣ ਸਕਦੇ ਜੇ, ਮੈਲਾ ਮੂਲਾ ਮਾਰਨਾ ਹੈਨਾ।
ਹਾਂਜੀ ਹਾਂਜੀ ਮਾਰ ਜੀ। ਹਾਂਜੀ ਪ੍ਰੋਪਰ ਵੀਰ ਜੀ ਬਾਰਾਂ ਬਾਰਾਂ ਲੀਟਰ ਪੂਰਾ ਵਾ।
ਕਿੰਨਾ ਕੁ ਹੁਣ ਪ੍ਰੋਪਰ ਦੁੱਧ ਚੱਲ ਰਹੀ ਆ? ਬਾਰਾਂ ਕਿਲੋ ਤਾਂ ਚੱਲ ਰਹੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਕਿੰਨਾ ਕੁ ਐਡ ਗਿਣਾ ਔਰ ਕਿੰਨਾ ਸੂਆ ਆ ਗਈ?
ਵੀ ਤੀਜਾ ਸੂਆ ਵੀਰ ਜੀ।
ਤੀਸਰਾ।
ਹਾਂਜੀ ਵੱਛਾ ਵੀਰ ਜੀ।
ਮਗਰ ਕੀ ਬੱਚਾ ਕੀ ਪਾਇਆ? ਮੇਲ ਕਾਫ ਆ ਗਿਆ।
ਹਾਂਜੀ ਵੀਰ ਜੀ ਚੌਦਾਂ ਲੀਟਰ ਪੂਰਾ ਗਰੰਟੀ ਨਾਲ ਕੱਢੂਗੀ।
ਕਿੰਨਾ ਕੁ ਤੁਹਾਡੇ ਐਡ ਨਾਲ ਦੁੱਧ ਪਾਊਗੀ ਹੋਰ? ਠੀਕ ਆ, ਆਪਣੇ ਘਰ ਦੀ ਆ?
ਹਾਂਜੀ ਘਰ ਦੀ ਆ ਵੀਰ ਜੀ, ਹਾਲੇ ਤੂੜੀ ਤੇ ਹੀ।
ਹਾਂ, ਘਰ ਦੇ ਆ, ਕੋਈ ਵਪਾਰ ਲੈਂਦਾ ਕੀਤਾ ਨਹੀਂ ਆ।
ਹਾਂਜੀ ਹਾਂਜੀ
ਤੇ ਠੀਕ ਆ, ਚੋਣ ਚਾਣ ਬਿਲਕੁਲ ਸੌ ਦੀ ਸੌ। ਉਹ ਐਂਡ ਤੇ ਧਾਰਾ ਮਰਵਾ ਦਾਂਗੇ, ਤੋਰਾ ਚੈੱਕ ਕਰਵਾ ਦੇ ਮੇਰਾ ਭਰਾ ਇੱਕ ਰਾ ਖੋਲ ਕੇ।
ਓਕੇ ਓਕੇ ਵੀਰ ਜੀ ਸਰ। ਹਾਂਜੀ
ਤੇ ਸੱਜਣੋ ਤੀਸਰਾ ਸੂਆ ਸੂਈ ਹੋਈ ਆ, ਗਿਰ ਨਸਲ ਵੀ ਕਹਿ ਸਕਦੇ, ਸਾਹੀਵਾਲ ਵੀ। ਚੋਣ ਬਿਲਕੁਲ ਠੰਡੀ।
ਹਾਂਜੀ
ਅੱਛਾ, ਜਿਹੜਾ ਮਰਜ਼ੀ ਕੋਈ ਚੋਲੇ, ਵੰਗਾ ਪਾਲੀ ਦਾ ਨਾ।
ਜਿਹੜਾ ਮਰਜ਼ੀ, ਵੰਗੇ ਦੀ ਲੋੜ ਹੀ ਨਹੀਂ, ਵੰਗੇ ਦੀ ਲੋੜ ਹੀ ਨਹੀਂ, ਵੰਗੇ ਦੀ ਨਹੀਂ ਲੋੜ।
ਅੱਛਾ, ਵੰਗੇ ਦੀ ਨਹੀਂ ਲੋੜ, ਇਹ ਤਾਂ ਬਰਫ ਵਾਲਾ ਕੰਮ ਬਣਿਆ ਹੈ।
ਹਾਂਜੀ ਹਾਂਜੀ
ਠੀਕ ਠੀਕ ਹੈ। ਲਓ ਜੀ, ਐਨੂੰ ਕਰ ਦਿਓ, ਲੰਮੀ ਕਰਿਓ। ਲਓ ਜੀ, ਲਓ ਜੀ, ਸੂਆ ਤੀਸਰਾ। ਠੀਕ ਆ। ਧਾਰਾ ਇੱਕ ਇੱਕ ਮਰਵਾ ਦਈਏ ਬੱਚਾ ਲਾ ਕੇ।
ਇਹ ਜਰਸੀ ਜਰਸੀ ਏਦਾਂ ਹੀ ਮਾਰ ਦਿੰਦੇ ਆ।
ਨਹੀਂ, ਬੱਚਾ ਨਹੀਂ ਲਾਉਣਾ। ਲਓ ਸੱਜਣਾ, ਧਾਰਾ ਚੈੱਕ ਕਰਵਾ ਦੇ ਹਨਾ।
ਹਾਂਜੀ
ਠੀਕ ਹੈ,
ਪੂਰੀ ਪੋਲੀ।
ਬਿਲਕੁਲ ਹਨਾ, ਵੰਗਾ ਵੰਗਾ ਪਾਉਣ ਦੀ ਲੋੜ ਨਹੀਂ।
ਹਾਂਜੀ ਵੰਗੇ ਦੀ ਵੀ ਨਹੀਂ ਲੋੜ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਓਕੇ ਓਕੇ ਹਨਾ।
ਓਕੇ ਜੀ।
ਲਓ ਜੀ, ਕਿੰਨੀ?
ਪੰਜ ਇੱਕ ਇਹਦੀ ਫੈਟ ਆਉਂਦੀ ਓ, ਪੰਜ ਇੱਕ ਸੱਜਰ ਦੀ ਪੰਜ ਇੱਕ।
ਪੰਜ ਇੱਕ। ਅੱਛਾ, ਤੇ ਰੇਟ ਦੀ ਗੱਲ ਕਰੀਏ ਤੇ
ਹਾਂਜੀ ਰੇਟ ਵੀਰ ਜੀ ਇਹਦਾ ਛਿਆਲੀ ਹਜ਼ਾਰ ਰੁਪਇਆ ਜੀ।
ਛਿਆਲੀ ਹਜ਼ਾਰ।
ਹਾਂਜੀ
ਅੱਛਾ, ਤੇ ਹੋਰ ਮਾਨਤਾਨ ਹਜ਼ਾਰ ਦਾ,
ਮਾਨਤਾਨ ਹੋ ਜੂ ਵੀਰ ਜੀ ਥੋੜਾ ਜੂ।
ਇੱਕ ਹਜ਼ਾਰ ਦਾ, ਪੰਤਾਲੀ ਦੀ।
ਹਾਂਜੀ ਇੱਕ ਹਜ਼ਾਰ ਦਾ ਮਾਨਤਾਨ।
ਠੀਕ ਆ। ਲਓ ਸੱਜਣੋ, ਇਹ ਪੰਤਾਲੀ ਹਜ਼ਾਰ ਦੀ ਵੈੜ ਮਿਲ ਜੂਗੀ ਜੈਸ ਨੂੰ। ਵੈੜ ਚੰਗੀ ਆ, ਤੁਸੀਂ ਵੇਖ ਲਿਆ ਸੀ, ਠੰਡੀ ਸੀਲ ਆ, ਕੋਈ ਵੰਗਾ ਢੰਗਾ ਪਾਉਣ ਦੀ ਲੋੜ ਨਹੀਂ ਆ।
ਘਰ ਦੀ ਪਾਲੀ ਆ।
ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।